ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ। ਅੱਜ ਜਿਹੜੀ ਵੀਡੀਓ Croatia ਬਾਰੇ ਆ। Croatia ਦੇ ਵਿੱਚ ਜਿਹੜਾ ਵਾ ਕਾਫੀ ਪ੍ਰੋਬਲਮ ਜਿਹੜੀਆਂ ਚੱਲਦੀਆਂ ਪਈਆਂ ਡਿਪੋਰਟ ਨੂੰ ਲੈ ਕੇ। Croatia ਦੀ ਇਮੀਗ੍ਰੇਸ਼ਨ ਜਾਂ ਉੱਥੋਂ ਦੀ ਪੁਲਿਸ ਕਾਫੀ ਜਿਹੜੇ ਆ ਏਸ਼ੀਅਨ ਨੂੰ ਡਿਪੋਰਟ ਕਰਦੀ ਆ। ਉਹਦੇ ਵਿੱਚ ਵੱਖ-ਵੱਖ ਜਿਹੜੀਆਂ ਪ੍ਰੋਬਲਮ ਆ, ਕੁਝ ਪ੍ਰੋਬਲਮ ਆ ਸਾਡੇ ਲੋਕ ਜਿਹੜੇ ਆ ਕ੍ਰੀਏਟ ਕਰ ਰਹੇ ਆ, ਕੁਝ ਉਹ ਕਰ ਰਹੇ ਆ। ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ ਇੰਡੀਆ ਤੋਂ ਆਉਂਦੇ ਆ ਨਾ, Croatia ਦੇ ਹਾਲਾਤ ਬਹੁਤ ਮਾੜੇ ਹੋ ਗਏ ਆ ਕੰਮ ਦੇ ਨਾਲ ਰਿਲੇਟਡ। ਲੋਕਾਂ ਨੂੰ ਇਹ ਆ ਮੋਸਟਲੀ ਆਪਣੇ ਪੰਜਾਬ ਵਾਲਿਆਂ ਨੂੰ ਕਿ ਬਾਹਰ ਜਾਣਾ ਵਾ, ਇੰਡੀਆ ਤੋਂ ਨਿਕਲਣਾ ਵਾ, ਕੁਛ ਵੀ ਹੋ ਜੇ। ਅਤੇ Croatia ਦਾ ਜਿਹੜਾ ਪ੍ਰਾਈਸ ਆ ਉਹ ਮੈਂ ਸੁਣ ਕੇ ਹੈਰਾਨ ਸੀਗਾ। Croatia ਦੇ ਵਿੱਚ ਲੋਕ ਜਿਹੜੇ ਆ ਰਹੇ ਆ ਕੋਈ ਅੱਠ ਲੱਖ, ਨੌ ਲੱਖ, ਦਸ ਦਸ ਲੱਖ ਰੁਪਈਆ ਦੇ ਕੇ ਆ ਰਹੇ ਆ। Croatia ਦਾ ਵੀਜ਼ਾ ਥੋੜ੍ਹਾ ਜਿਹਾ ਜਲਦੀ ਮਿਲ ਜਾਂਦਾ ਵਾ ਕੰਪੈਰੀਜ਼ਨ ਜੇ ਕਰੀਏ ਆਪਾਂ ਬਲਗਾਰੀਆ, ਰੋਮਾਨੀਆ, ਹੰਗਰੀ, ਪੋਲੈਂਡ, ਇਹਨਾਂ ਨਾਲੋਂ ਥੋੜ੍ਹਾ ਜਲਦੀ ਮਿਲ ਜਾਂਦਾ ਵਾ। ਕਾਰਨ ਇਹ ਹੈ ਕਿ ਉੱਥੇ ਕੋਈ ਜ਼ਿਆਦਾ ਪੁੱਛਗਿੱਛ ਨਹੀਂ ਹੈਗੀ ਇਮੀਗ੍ਰੇਸ਼ਨ ਦੇ ਵਿੱਚ ਵੀਜ਼ੇ ਨਾਲ ਰਿਲੇਟਡ, ਜਿਹੜੀ ਕਿ ਜਿੰਨੀ ਕੁ ਇਨਕੁਆਇਰੀ ਇੱਥੇ ਹੁੰਦੀ ਆ। ਇਸ ਕਰਕੇ ਕਾਫੀ ਉੱਥੇ ਖੱਜਲ ਖਰਾਬ ਹੋ ਰਹੇ ਲੋਕੀ, ਅੱਠ ਅੱਠ ਨੌ ਨੌ ਲੱਖ ਰੁਪਈਆ ਦੇ ਕੇ ਫਿਰ ਉੱਥੇ ਕੰਮ ਨਹੀਂ ਮਿਲਦਾ। ਇੱਕ ਉੱਥੇ ਵੱਡਾ ਸਕੈਮ ਚੱਲਦਾ ਪਿਆ ਜਿਹੜਾ ਉਹ ਹੈਗਾ ਵਾ ਆਜ਼ਾਦ ਵੀਜ਼ੇ ਦਾ, ਜਿਹਨੂੰ ਓਪਨ ਵਰਕ ਪਰਮਿਟ ਕਹਿੰਦੇ ਆ। ਇਹ ਤਾਂ ਸਰਾਸਰ ਫੁੱਦੂ ਬਣਾਉਣ ਵਾਲੀ ਗੱਲ ਆ, ਕਿਉਂਕਿ ਓਪਨ ਵਰਕ ਪਰਮਿਟ ਨਾਂ ਦੀ ਕੋਈ ਚੀਜ਼ ਹੀ ਨਹੀਂ ਹੁੰਦੀ। ਓਪਨ ਵਰਕ ਪਰਮਿਟ ਹੁੰਦਾ ਹੀ ਨਹੀਂ ਹੈ ਜੇ ਯੂਰਪ ਦੀ ਗੱਲ ਕਰੀਏ। ਓਪਨ ਮਤਲਬ ਇਹ ਹੁੰਦਾ ਕਿ ਤੁਸੀਂ ਕਿਸੇ ਕੰਟਰੀ 'ਚ ਆ ਰਹੇ ਆ, ਤੁਸੀਂ ਆਪ ਖੁਦ ਹੀ ਟੀ ਆਰ ਸੀ ਕਾਰਡ ਬਣਾਉਣਾ, ਖੁਦ ਹੀ ਕੰਮ ਲੱਭਣਾ ਅਤੇ ਖੁਦ ਹੀ ਉਸ ਕੰਮ ਦਾ ਟੈਕਸ ਦੇਣਾ। ਉਸ ਚੀਜ਼ ਨੂੰ ਆਪਾਂ ਓਪਨ ਕਹਿ ਸਕਦੇ ਕਿ ਸਾਰਾ ਕੁਛ ਮੇਰੇ ਹੱਥ 'ਚ ਆ, ਮੈਂ ਓਪਨ ਆ, ਮੈਂ ਕਿਸੇ ਦੇ ਅੰਡਰ ਨਹੀਂ ਹੈਗਾ। ਬਟ ਇੱਥੇ ਇਹ ਨਹੀਂ ਆ। ਟੀ ਆਰ ਸੀ ਕਾਰਡ ਕਿਸੇ ਕੰਪਨੀ ਦਾ ਕੰਟਰੈਕਟ ਤੁਹਾਡੇ ਕੋਲ ਹੋਊਗਾ, ਉਹਦਾ ਲਿੰਕ ਹੋਊਗਾ ਨਾਲ, ਉਹਦੇ ਡਾਕੂਮੈਂਟ ਹੋਣਗੇ ਤਾਂ ਤੁਹਾਡਾ ਟੀ ਆਰ ਸੀ ਕਾਰਡ ਬਣੂਗਾ। ਟੀ ਆਰ ਸੀ ਕਾਰਡ ਬਣਨ ਤੋਂ ਬਾਅਦ 'ਚ ਉਹ ਟੀ ਆਰ ਸੀ ਕਾਰਡ ਵੈਲਿਡ ਤਾਂ ਰਹੂਗਾ ਜੇ ਉਹ ਕੰਪਨੀ ਤੁਹਾਡਾ ਟੈਕਸ ਦੇਊਗੀ। ਟੈਕਸ ਤੁਸੀਂ ਕੰਪਨੀ ਦੇ ਥਰੂ ਪੇ ਕਰ ਸਕਦੇ ਆ, ਚਾਹੇ ਤੁਹਾਡੀ ਆਪਣੀ ਵੀ ਕੰਪਨੀ ਆ ਨਾ, ਉਹਦੇ ਵਿੱਚ ਵੀ ਤੁਸੀਂ ਐਜ਼ ਏ ਵਰਕਰ ਕੰਮ ਕਰੋਗੇ ਤਾਂ ਤੁਸੀਂ ਟੈਕਸ ਜਿਹੜਾ ਪੇ ਕਰ ਸਕਦੇ ਹੋ। ਸੋ ਇਸ ਕਰਕੇ ਓਪਨ ਵਰਕ ਪਰਮਿਟ ਵਾਲਾ ਤਾਂ ਤੁਸੀਂ ਛੱਡ ਹੀ ਦਿਓ ਕਿ ਓਪਨ ਵਰਕ ਪਰਮਿਟ ਆ। ਅਤੇ ਇਹ ਚੀਜ਼ ਉੱਥੇ ਬਹੁਤ ਚੱਲਦੀ ਆ, ਕਿਉਂਕਿ ਬਹੁਤੇ ਲੋਕਾਂ ਨੂੰ ਜਾਂ ਪਤਾ ਹੀ ਨਹੀਂ ਆ, ਜਾਂ ਲੋਕ ਲੋਕਾਂ ਨੂੰ ਇਹ ਹੁੰਦਾ ਕਿ ਬਸ ਆਪਾਂ ਇੰਡੀਆ ਤੋਂ ਨਿਕਲਣਾ ਵਾ। ਇਹ ਦੋ ਰੀਜ਼ਨ ਆ। ਸੋ ਓਪਨ ਵਰਕ ਪਰਮਿਟ ਵਾਲਿਆਂ ਨੂੰ Croatia ਦੇ ਵਿੱਚ ਕੀ ਕਰਦੇ ਆ, ਤੁਸੀਂ ਉੱਥੇ ਆਉਂਦੇ ਆ ਏਅਰਪੋਰਟ ਤੋਂ ਬਾਅਦ ਤੁਸੀਂ ਤੁਹਾਨੂੰ ਨਿਕਲ ਗਏ, ਉਸ ਤੋਂ ਬਾਅਦ ਤੁਹਾਡਾ ਕੋਈ ਵਾਲੀ ਵਾਰਸ ਨਹੀਂ। ਹੋਸਟਲ, ਰੈਸਟੋਰੈਂਟ, ਹੋਟਲ ਕਾਫੀ ਮਹਿੰਗੇ ਆ, ਬੰਦੇ ਨੂੰ ਉੱਥੇ ਰਹਿਣਾ ਪੈਂਦਾ, ਕੰਮ ਕਾਜ ਮਿਲਦਾ ਨਹੀਂ ਹੈਗਾ। ਕੋਸ਼ਿਸ਼ ਕਰੋ ਕਿ ਘਰੋਂ ਨਿਕਲਦੇ ਆ ਏਜੰਟ ਕੋਲ ਜਾਂਦੇ ਆ, ਏਜੰਟ ਦੇ ਨਾਲ ਗੱਲ ਕਰਿਆ ਕਰੋ ਕੰਮ ਕਾਰ ਦੀ ਵੀ। ਡਾਕੂਮੈਂਟ ਤਾਂ ਬਣਨੇ ਹੀ ਬਣਨੇ, ਉੱਥੇ ਤਾਂ ਬਹੁਤੇ ਲੋਕਾਂ ਦੇ ਡਾਕੂਮੈਂਟ ਹੀ ਨਹੀਂ ਬਣਦੇ ਪਏ, ਠੀਕ ਆ। ਆਹ ਜਿਹੜੀ ਚੀਜ਼ ਹੋਈ ਜਾਂਦੀ। ਇੱਕ ਕੋਸ਼ਿਸ਼ ਕਰੋ ਕਿ ਜਿਹੜੀ ਡਿਲੀਵਰੀ ਦੀ ਜੋਬ ਆ ਨਾ, ਗਲੋਵੋ, ਵੋਲਟ, ਵੋਲਟ ਸੌਰੀ, ਤਾਜ, ਇਹਨਾਂ ਦੇ ਵਿੱਚ ਨਾ ਆਓ ਪਲੀਜ਼, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਵੱਡਾ ਸਕੈਮ ਆ। ਜੋਬ ਨਹੀਂ ਮਿਲਦੀ ਪਈ ਉੱਥੇ, ਇਨਕਮ ਨਹੀਂ ਹੈਗੀ ਉੱਥੇ, ਟੈਕਸ ਬਹੁਤ ਜ਼ਿਆਦਾ। ਜਿਹੜੇ ਉੱਥੋਂ ਦੇ ਲੋਕ ਆ, ਜਿਹੜੇ ਇਹੋ ਜਿਹੀਆਂ ਕੰਪਨੀਆਂ ਖੋਲ੍ਹ ਕੇ ਬੈਠੇ, ਉਹਨਾਂ ਨੇ ਟੈਕਸ ਬਹੁਤ ਵਧਾ ਦਿੱਤੇ ਆ। ਮੋਸਟਲੀ ਆਪਣੇ ਇੰਡੀਅਨ ਹੀ ਆ, ਜੇ ਇੰਡੀਅਨ ਜਾਂ ਪਾਕਿਸਤਾਨੀ ਕਹਿ ਲਓ, ਇਹਨਾਂ ਨੇ ਟੈਕਸ ਜ਼ਿਆਦਾ ਵਧਾ ਦਿੱਤੇ ਆ ਅਤੇ ਕੰਮਕਾਰ ਉੱਥੇ ਇੱਦਾਂ ਦੇ ਹੀ ਆ। ਸੋ ਇਹ ਚੀਜ਼ਾਂ ਦਾ ਖਾਸ ਖਿਆਲ ਰੱਖੋ। ਬਾਕੀ ਜਿਹੜੇ ਇੱਕ ਜਿਹੜੀ ਕੰਪਨੀ ਆ ਵੋਲਟ, ਉਹਦੇ ਜਿਹੜੇ ਆ ਵੀਜ਼ੇ ਕਾਫੀ ਜਿਹੜੇ ਆ ਰਿਫਿਊਜ਼ ਹੋ ਰਹੇ ਆ। ਕਾਰਨ ਕੀ ਆ? ਕਿਉਂਕਿ ਉਹਨਾਂ ਨੇ ਹੁਣ ਡਾਇਰੈਕਟ ਹਾਇਰਿੰਗ ਸ਼ੁਰੂ ਕਰ ਦਿੱਤੀ ਆ ਅਤੇ ਜਿਹੜੇ ਵਿਚਲੀਆਂ ਕੰਪਨੀਆਂ ਸੀਗੀਆਂ ਅਤੇ ਉਹਨਾਂ ਦਾ ਕੋਈ ਏਡੀ ਕੇਅਰ ਨਹੀਂ ਕਰਦੇ ਹੈਗੇ। ਹੁਣ ਜਿਹੜੇ ਤਾਂ ਡਾਇਰੈਕਟ ਆਉਂਦੇ ਆ ਵੋਲਟ ਦੇ ਵਿੱਚ, ਉਹ ਸਹੀ ਆ, ਉਹਨਾਂ ਦੇ ਪੈਸੇ ਵੀ ਚੰਗੇ ਬਣ ਜਾਂਦੇ ਆ, ਇੱਕ ਮਿਨੀਮਮ ਸੈਲਰੀ ਲੱਗਦੀ ਆ, T R C card, document ਦੀ ਸਾਰੀ ਜ਼ਿੰਮੇਵਾਰੀ ਕੰਪਨੀ ਲੈਂਦੀ ਆ। ਬਟ ਜਿਹੜੇ ਵਿੱਚ ਵਿਚਾਲੇ ਵਾਲੇ ਆ, ਜਿਨ੍ਹਾਂ ਦੇ ਵਿੱਚ ਕੰਪਨੀਆਂ ਜਾਂਦੀਆਂ ਵਾ, ਉਹਨਾਂ ਨੂੰ ਪ੍ਰੋਬਲਮ ਹੋ ਜਾਂਦੀ ਆ। ਉਹ ਫਿਰ ਕੰਪਨੀਆਂ ਡਾਕੂਮੈਂਟ ਨਹੀਂ ਬਣਾ ਕੇ ਦਿੰਦੀਆਂ, ਟੈਕਸ ਜ਼ਿਆਦਾ ਲੈਂਦੀਆਂ ਵਾ, ਪੈਸੇ ਘੱਟ ਦਿੰਦੀਆਂ ਵਾ। ਇਹੋ ਜਿਹੀਆਂ ਜਿਹੜੀਆਂ ਬਹੁਤ ਪ੍ਰੋਬਲਮ ਆਉਂਦੀਆਂ ਵਾ। ਦੂਜੀ ਫੂਡ ਡਿਲੀਵਰੀ ਵਾਲਿਆਂ ਦੀ ਉੱਥੇ ਪ੍ਰੋਬਲਮ ਇਹ ਆ ਕਿਉਂਕਿ ਥੋੜ੍ਹਾ ਜਿਹਾ ਡਰਾਈਵਿੰਗ ਦਾ ਪ੍ਰੋਬਲਮ ਆ ਉੱਥੇ। ਸਾਡੇ ਲੋਕਾਂ ਦੀ ਇ- ਜਿਹੜੀ ਏਸ਼ੀਅਨ ਕੰਟਰੀ ਆ, ਇਹਨਾਂ ਦੀ ਡਰਾਈਵਿੰਗ ਜਿਹੜੀ ਆ ਉਹ ਮਤਲਬ ਹੂੜ ਮੱਤ ਵਾਲੀ ਆ, ਜਿੱਧਰ ਨੂੰ ਮਰਜ਼ੀ ਲੈ ਜਾਓ, ਜੋ ਮਰਜ਼ੀ ਹੋ ਜਾਏ, ਅੱਗੇ ਜੋ ਮਰਜ਼ੀ ਆ ਜਾਏ। ਇੱਥੇ ਥੋੜ੍ਹਾ ਡਿਸਿਪਲਨ ਆ। ਇੱਥੇ ਤੁਸੀਂ ਕਿਸੇ ਰੋਡ 'ਤੇ ਜਾ ਰਹੇ ਆ ਤਾਂ ਡਿਸਿਪਲਨ ਆ, ਮਤਲਬ ਸਿਟੀ ਦੇ ਵਿੱਚ ਤਾਂ ਡਿਸਿਪਲਨ, ਹਰ ਥਾਂ ਡਿਸਿਪਲਨ ਦੇ ਵਿੱਚ ਚੱਲਣਾ ਪੈਂਦਾ ਵਾ। ਸਾਡੇ ਲੋਕ ਸਮਝਦੇ ਕਿ ਨਹੀਂ ਕੋਈ ਨਹੀਂ, ਇੰਡੀਆ ਵਾਲਾ ਹਿਸਾਬ ਹੀ ਆ। ਉੱਥੇ ਫਿਰ ਪੁਲਿਸ ਜਿਹੜੀ ਆ ਉਹ ਰੋਕਦੀ ਆ, ਜੁਰਮਾਨੇ ਦਿੰਦੀ ਆ, ਡਿਪੋਰਟ ਕਰਦੀ ਆ, ਲਾਇਸੈਂਸ ਕੈਂਸਲ ਕਰਦੀ ਆ, ਕਿਉਂਕਿ ਸਾਡੇ ਲੋਕਾਂ ਦੀ ਡਰਾਈਵਰੀ ਜਿਹੜੀ ਆ ਉਹ ਛੇਤੀ ਸੁਧਰਦੀ ਨਹੀਂ ਹੈਗੀ। ਜੇ ਤੁਸੀਂ ਇਹਨਾਂ ਕੰਟਰੀ 'ਚ ਆਉਂਦੇ ਆ, ਘੱਟੋ ਘੱਟ ਜਿਹੜੀਆਂ ਗੰਦੀਆਂ ਪਿਛਲੀਆਂ ਆਦਤਾਂ ਵਾ ਡਰਾਈਵਿੰਗ ਵਾਲੀਆਂ, ਉਹ ਤੁਹਾਨੂੰ ਇੱਕ ਨਵੇਂ ਬੰਦੇ ਨੂੰ ਸੁਧਾਰਨ ਵਿੱਚ ਹੀ ਸਾਲ ਦੋ ਸਾਲ ਲੱਗ ਜਾਂਦੇ ਆ, ਸਾਲ ਇੱਕ। ਬੰਦੇ ਨੂੰ ਡਰ ਹੁੰਦਾ ਯਾਰ ਮੇਰੀ ਜੋਬ ਨਾ ਚੱਲ ਜੇ, ਮੇਰਾ ਲਾਇਸੈਂਸ ਨਾ ਕੈਂਸਲ ਹੋ ਜਾਏ, ਇੱਦਾਂ ਫਿਰ ਬੰਦਾ ਡਰ ਦੇ ਨਾਲ ਥੋੜ੍ਹਾ ਜਿਹਾ ਕਰਦਾ। ਇੱਥੇ ਦੇ ਲੋਕ ਵੀ ਕਰਦੇ। ਇੱਥੇ ਦੇ ਲੋਕ ਇਹ ਨਹੀਂ ਹੈ ਕਿ ਜੇ ਇਹ ਰੂਲ ਇਕੱਲੇ ਆਪਣੇ ਵਾਸਤੇ ਜਾਂ ਦੂਜੇ ਵਾਸਤੇ ਇੰਪਲੀਮੈਂਟ ਨਹੀਂ ਹੁੰਦੇ, ਸਾਰਿਆਂ ਵਾਸਤੇ ਹੀ ਹੁੰਦੇ ਆ। ਸੋ ਇਹੋ ਜਿਹੀ ਚੀਜ਼ਾਂ ਕਰਕੇ ਵੀ ਉੱਥੇ ਕਾਫੀ ਲਾਇਸੈਂਸ ਜਿਹੜੇ ਕੈਂਸਲ ਹੁੰਦੇ ਆ, ਜਿਹੜੇ ਆ ਇਹੋ ਜਿਹੀ ਪ੍ਰੋਬਲਮ ਹੁੰਦੀ। ਬਾਕੀ ਰੇਸਿਸਮ ਵੀ ਉੱਥੇ ਸੁਣਿਆ ਵੀ ਲੋਕ ਕਰਦੇ ਆ, ਜਿਹੜੇ ਉੱਧਰਲੇ ਲੋਕ ਆ, ਕਿਉਂਕਿ ਆਪਣੇ ਲੋਕ ਥੋੜ੍ਹਾ ਜਿਹਾ ਹੋਰ ਹਿਸਾਬ ਦੇ ਆ, ਉਹ ਹੋਰ ਹਿਸਾਬ ਦੇ ਆ। ਉਹ ਜਿਹੜੇ ਕੰਟਰੀ ਉਹ ਬਹੁਤੇ ਹੋਰਾਂ ਕੰਟਰੀਆਂ 'ਚ ਨਹੀਂ ਗਏ ਹੈਗੇ ਕਰੋਸ਼ੀਆ ਵਾਲੇ। ਜੇ ਤੁਸੀਂ ਰੋਮਾਨੀਆ, ਬਲਗਾਰੀਆ ਦੀ ਗੱਲ ਕਰੋ, ਇਹ ਤਾਂ ਸਾਰੇ ਯੂਕੇ, ਯੂਰਪ, ਜਰਮਨ ਦੇ ਵਿੱਚ ਆ, ਇਹਨਾਂ ਨੂੰ ਥੋੜ੍ਹੀ ਜਿਹੀ ਕਦਰ ਆ ਬੰਦੇ ਦੀ। ਸੋ ਇਸ ਕਰਕੇ ਕਰੋਸ਼ੀਆ ਦੇ ਵਿੱਚ ਜਿਹੜੇ ਜਾ ਰਹੇ ਆ, ਪਹਿਲੀ ਗੱਲ ਤਾਂ ਦੇਖ ਸੋਚ ਸਮਝ ਕੇ ਜਾਓ। ਸੱਤ ਅੱਠ ਲੱਖ ਰੁਪਏ ਸਪੈਂਡ ਕਰਨੇ ਲਾ ਰਹੇ ਹੋ ਤੁਸੀਂ ਕਿ ਤੁਹਾਡਾ ਮੁੜਨਾ ਵੀ ਚਾਹੀਦਾ। ਘੱਟੋ ਘੱਟ ਹਜ਼ਾਰ ਪੰਦਰਾਂ ਸੌ ਸੈਲਰੀ, ਹਜ਼ਾਰ ਤਾਂ ਸੈਲਰੀ ਹੋਣੀ ਚਾਹੀਦੀ ਆ। ਉੱਥੇ ਤਾਂ ਜੋਬ ਹੀ ਨਹੀਂ ਮਿਲਦੀ ਪਈ, ਜੋਬਾਂ ਦਾ ਬਹੁਤ ਬੁਰਾ ਹਾਲ ਆ ਉੱਥੇ।